ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dilbag Batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਦੂਲੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਤੇ ਦੂਲੇ ਵਾਲਾ ਪਿੰਡ ਮੱਲਾਂ ਵਾਲੇ ਸ਼ਹਿਰ ਦੇ ਨੇੜੇ ਰਹਿ ਜਾਂਦਾ। ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਹੁਣ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਇਹਨਾਂ ਵੈੜਾਂ ਬਾਰੇ। ਹਾਂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਜੋਬਨਪ੍ਰੀਤ ਸਿੰਘ ਵੀਰੇ ਨਾਮ ਆ, ਦੂਲੇ ਵਾਲਾ ਪਿੰਡ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਠੀਕ ਆ। ਵੀਰ ਜੀ, ਕਿੰਨਾ ਟਾਈਮ ਹੋ ਗਿਆ ਸੇਲ ਪਰਚੇਜ ਦਾ ਕੰਮ ਕਰਦਿਆਂ ਨੂੰ?
ਕਾਫੀ ਸਮਾਂ ਹੋ ਗਿਆ ਵੀਰੇ।
ਠੀਕ ਆ।
ਹਾਂਜੀ।
ਰੂਟੀਨ ਚ ਆਈ ਜਾਂਦੇ ਪਸ਼ੂ ਫਿਰ?
ਹਾਂ, ਰੂਟੀਨ 'ਚ ਪਸ਼ੂ ਹੈਗੇ ਸੀ ਪੰਜ ਛੇ, ਦੋ ਮੱਝਾਂ ਸੀ, ਇੱਕ ਹੋਰ ਸੀ ਵੈੜ, ਉਹ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਏ।
ਠੀਕ ਆ।
ਹਾਂਜੀ।
ਤੇ ਪਹਿਲੇ ਨੰਬਰ ਤੇ ਜਿਹੜੀ ਵੈੜ, ਇਹਦੇ ਬਾਰੇ ਦੱਸੀਏ ਆਪਾਂ।
ਇਹ ਵੀਰੇ ਦੂਜੇ ਸੂਏ ਸੂਈ।
ਠੀਕ ਆ।
ਜਰਸੀ ਕ੍ਰਾਸ ਹੈ।
ਠੀਕ ਆ।
4 ਤੋਂ 5 ਦਿਨ ਦੀ ਸੂਈ ਹੈ, ਮਗਰ ਵੱਛੀ।
ਮਗਰ ਵੱਛੀ। ਤੇ ਇਹ ਇਸ ਟਾਈਮ ਦੁੱਧ ਕਿੰਨਾ ਤਿਆਰ ਆ?
ਹਾਂਜੀ। ਦੁੱਧ ਵੀਰੇ 15 ਲੀਟਰ ਦੁੱਧ ਹੋਵੇਗਾ, 14-15 ਲੀਟਰ ਦੁੱਧ।
15 ਜਿਹੜਾ ਆਪਾਂ ਚਵਾ ਦੇਣਾ।
ਹਾਂਜੀ, ਦੁੱਧ 18-20 ਲੀਟਰ ਪੱਕਾ ਕੱਢੇਗੀ।
ਠੀਕ ਆ। ਤੇ ਆਪਾਂ ਇਹਦਾ ਮੁੱਲ ਲੈਣ ਦੇਣ ਜੀ ਵਾਲਾ ਕੀ ਕਰਦੇ ਆ?
ਹਾਂਜੀ। ਮੁੱਲ ਕਰਨ ਕਰਾਉਣ ਨੂੰ ਜਿੰਨਾ ਮਰਜ਼ੀ, 70 ਮੁੱਲ ਕਰਦੇ ਹਾਂ ਆਪਾਂ।
ਠੀਕ ਆ।
ਹਾਂਜੀ, ਤੇ ਹਾਂ ਤੇ ਨਾ 65,000 ਦੀ ਦੇ ਦਾਂਗੇ, ਬਾਕੀ ਕੋਈ ਮਾਣ ਤਾਨ ਕਰਾਂਗੇ ਵੀਰਾਂ ਭਰਾਵਾਂ ਦਾ ਆ ਜਾਂਦਾ।
ਠੀਕ, ਠੀਕ ਆ।
ਹਾਂਜੀ।
ਤੇ ਖੋਲ੍ਹੀਏ, ਤੋਰ ਕੇ ਵਿਖਾ ਦਈਏ ਕਰੀ ਹੈ।
ਚਲੋ ਆ ਜਾਣੇ ਕਰੋ ਖੋਲ੍ਹੋ। ਦੁੱਧ ਵੀ ਵੀਰੇ ਇਹਦਾ ਮੱਝਾਂ ਵਰਗਾ ਹੁੰਦਾ, ਤੁਹਾਨੂੰ ਪਤਾ ਕਰਮਾਂ ਵਾਲੀਆਂ ਦਾ।
ਠੀਕ ਆ।
ਥਣ ਚੱਡੇ ਦੀ ਬਹੁਤ ਜ਼ਿਆਦਾ ਸਾਫ।
ਦੋਸਤੋ, ਬੱਚਾ ਮਗਰ ਵੱਛੀ ਆ ਤੇ ਇਸ ਟਾਈਮ ਜਿਹੜਾ 14-15 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ, ਜਿਹੜਾ ਮੌਕੇ ਤੇ ਹੁਣ। ਥਣ ਹਵਾਨੇ ਦੀ ਸਾਫ਼ ਆ, ਬਹੁਤ ਸੋਹਣਾ ਥਣ ਲੱਗਾ ਆ, ਬਹੁਤ ਸੋਹਣੀ ਵੈੜ ਆ। ਇੱਕ ਦਿਓ ਮਾਰੀ, ਮੀਡੀਅਮ ਸਾਈਜ਼ ਦੀ ਤੇ ਵਜਨ ਵਜਨ ਚੰਗਾ ਹੈ। ਤੇ 65,000 ਰੁਪਈਏ ਦੀ ਹਾਂ ਨਾ ਵੀਰ ਕਹਿੰਦਾ ਇਹ ਮੁੱਲ ਜਿਹੜਾ ਇਹਦਾ। ਲੈ ਵੀਰ,
ਫਾੜੀ ਵਾਲਾ ਚੱਡਾ ਤੁਹਾਨੂੰ ਪਤਾ ਫੇਰ।
ਮੋੜ ਲਾ ਵੀਰ, ਮੋੜ ਲਾ। ਫੇਸ ਕੁਆਲਿਟੀ ਵੇਖ ਸਕਦੇ, ਬਹੁਤ ਸੋਹਣੀ ਆ। ਦੂਜਾ ਸੂਆ ਸੂਈ, ਇਸ ਟਾਈਮ ਜਿਹੜਾ 14-15 ਕਿਲੋ ਦੁੱਧ ਤਿਆਰ ਆ। ਇਹ ਥੱਲੇ ਕਿੰਨਾ ਚੋ ਸਕਦੇ ਉਹ ਤੁਹਾਡੀ ਸੇਵਾ, ਵੱਧ ਵੀ ਚੋ ਸਕਦੇ ਜੇ। ਤੇ ਬੱਚਾ ਜਿਹੜਾ ਉਹ ਵੱਛੀ ਆ। 6-7 ਦਿਨਾਂ ਦੀ, ਹਫਤੇ ਦੀ ਸੂਈ ਆ। ਪਹਿਲੇ ਨੰਬਰ ਤੇ ਜਿਹੜੀ ਵੈੜ, ਮੁੱਲ 65,000 ਰੁਪਈਆ। ਤੇ 2 ਨੰਬਰ ਤੇ HF ਵੈੜ, ਇਹਦੇ ਬਾਰੇ ਵੀਰ ਤੋਂ ਪੁੱਛ ਲੈਂਦੇ ਆ।
ਹਾਂਜੀ।
ਹਾਂ ਵੀਰੇ, ਇਹ ਕਿਹੜਾ ਸੂਆ ਸੂਈ ਆ?
ਲੂਣ ਆ ਵੀਰੇ ਦੰਦਾਂ ਨੂੰ ਵੀਰੇ।
ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਕੋਈ ਹੋ ਗਏ ਆ ਅੱਜ ਇੰਨੇ ਕੁ ਦਿਨ ਇਹਨੂੰ, 3-4 ਦਿਨ ਹੋ ਗਏ।
3-4 ਦਿਨ ਹੋ ਗਿਆ। ਇਸ ਟਾਈਮ ਤਾਂ ਬੌਲਾ ਹੀ ਹੋਊਗਾ ਫਿਰ।
ਹਾਂਜੀ। ਬੌਲਾ ਜੀ ਬੌਲਾ।
ਤੇ ਕਿੰਨਾ ਬੌਲਾ ਇਹਦੇ ਥੱਲੇ ਆ?
ਬੌਲਾ ਵੀਰੇ 16-17 ਲੀਟਰ ਹੋਵੇਗਾ।
16-17 ਕਿਲੋ।
ਹਾਂਜੀ।
ਤੇ ਬੱਚਾ ਵੱਛਾ ਆ ਗਿਆ ਹਨਾ?
ਹਾਂ, ਵੱਛਾ ਆ ਗਿਆ।
ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰੇ 80,000 ਰੁਪਇਆ ਕਰਦੇ ਆ।
ਠੀਕ ਆ।
70 ਦੀ ਦੇ ਦਾਂਗੇ ਤੇ 70 ਚੋਂ ਵੀ ਮੰਨ ਚਲੋ ਵੀ ਕਰ ਦਾਂਗੇ 2000 ਛੋਟ।
ਠੀਕ ਆ, 68,000 ਰੁਪਈਆ।
ਹਾਂਜੀ, ਬਹੁਤ ਚੰਗੀ ਆ ਸੀਲ ਸਾਫ।
ਦੋਸਤੋ, 68,000 ਰੁਪਈਆ ਲੈਣ ਦੇਣ ਵੀਰ ਨੇ ਕਿਹਾ ਹੈ। ਤੇ ਠੰਡੀ ਸੀਲ, ਹੱਥ ਹੁੱਥ ਮਾਰ ਕੇ ਕਰੀਬ।
ਦੁੱਧ 25 ਕਿਲੋ। ਹਾਂਜੀ, ਦੁੱਧ ਕੱਢੇ ਘੱਟ ਤੋਂ ਘੱਟ ਜ਼ਿਆਦਾ 24-25 ਕਿਲੋ ਪਹਿਲੇ ਸੂਏ। ਨਾੜਾ ਨੂੜਾ ਵੇਖੋ ਚੱਡੇ ਤੇ।
ਠੀਕ ਆ। ਦੋਸਤੋ, ਪਹਿਲਾ ਸੂਆ ਹੈ, ਇਸ ਟਾਈਮ 17 ਕਿਲੋ ਵੀਰ ਬੌਲਾ ਦੱਸਦਾ ਪਿਆ ਹੈ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਪਸ਼ੂ। ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ, ਬੱਚਾ ਮਗਰ ਵੱਛਾ ਆ ਗਿਆ। ਤੋਰ ਕੇ ਵਿਖਾ ਦਈਏ ਵੀਰ। ਲੰਮੀ ਤੋਰ ਦੀ ਵੀਰ।
ਵੇਖੋ ਵੀਰੇ ਕਰਮਾਂ ਵਾਲੀ ਬਲੈਡਰ ਬਲੈਡਰ ਵੇਖੋ ਥੱਲੇ ਚੱਡਾ।
ਮੀਡੀਅਮ ਸਾਈਜ਼ ਆ ਤੇ ਆਪਾਂ ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਆ, ਕੋਈ 10 10:30 ਵਜੇ, ਤੇ ਬਹੁਤ ਸੋਹਣਾ ਹਵਾਨਾ ਹੈ। ਲੈ ਆ ਵੀਰ, ਮੋੜ ਲਿਆ। ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਪਸ਼ੂ ਵਿਖਾਤੇ ਆ ਸੂਏ ਸਵਾਏ, ਤੇ ਜਿਹੜਾ ਨੰਬਰ ਆ ਉਹ ਵੀਰ ਦਾ ਸਕਰੀਨ ਤੇ ਚੱਲਦਾ ਪਿਆ ਹੈ। ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਹੋਵੇ, ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਜੀ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।